ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਕੋਟੀ, ਸਵੈਟਰ, ਜੈਕਟ ਤੇ ਬਣਾ ਸਕਦੇ ਹੋ। ਬੱਚਿਆਂ ਲਈ, ਵੱਡਿਆਂ ਲਈ, ਹਰੇਕ ਤੇ ਜਚਣ ਵਾਲਾ ਇਹ ਡਿਜ਼ਾਈਨ ਹੈ। ਔਰ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਤੁਸੀਂ ਇਹਦੇ ਕੁੰਡੇ ਰੱਖ ਸਕਦੇ ਹੋ। ਨੀਚੇ ਕਿਸੇ ਵੀ ਤਰ੍ਹਾਂ ਦਾ ਕੋਈ ਬਾਰਡਰ ਬਣਾ ਸਕਦੇ ਹੋ। ਤਿੰਨ ਰੰਗਾਂ ਦਾ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੇ ਪੁੱਠੇ ਪਾਸੇ ਤੋਂ ਆਪਾਂ ਪਹਿਲੀ ਸਿਲਾਈ ਸਟਾਰਟ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਅਗਲਾ ਜਿਹੜਾ ਕਲਰ ਹੋਊਗਾ, ਆਪਣੇ ਕੋਲ ਹੈਗੇ ਇਹ ਤਿੰਨ ਕਲਰ। ਤੁਸੀਂ ਕੋਈ ਵੀ ਕਲਰ ਤਿੰਨ ਲੈ ਸਕਦੇ ਹੋ। ਜਿਹੜਾ ਵੀ ਤੁਸੀਂ ਸੈਕਿੰਡ ਕਲਰ ਇਹਦੇ ਵਿੱਚ ਪਾਉਣਾ, ਉਹਨੂੰ ਆਪਾਂ ਬੈਕ ਸਾਈਡ ਤੋਂ ਪਹਿਲੀ ਸਿਲਾਈ ਦੇ ਵਿੱਚ ਐਡ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੇ ਪਾਸੇ ਤੋਂ। ਇਸ ਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰ ਲਵਾਂਗੇ ਇਸ ਤਰ੍ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਬਾਰਡਰ ਬਣਾਉਣ ਤੋਂ ਬਾਅਦ ਬੈਕ ਸਾਈਡ ਤੋਂ ਸੈਕਿੰਡ ਕਲਰ ਐਡ ਕਰਕੇ ਆਪਾਂ ਇਹਨੂੰ ਪੁੱਠੇ ਕੁੰਡਿਆਂ ਨਾਲ ਬਣਾਉਂਦੇ ਹੋਏ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਾਂਗੇ। ਚਾਰ ਚਾਰ ਦੇ ਹਿਸਾਬ ਨਾਲ ਇਹਦੇ ਆਪਾਂ ਨੇ ਕੁੰਡੇ ਲੈਣੇ ਆ। ਜਿੰਨੀ ਵੀ ਤੁਹਾਨੂੰ ਜ਼ਰੂਰਤ ਹੋਊਗੀ ਤੁਸੀਂ ਇਹਦੇ ਕੁੰਡੇ ਰੱਖ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਬੈਕ ਸਾਈਡ ਤੋਂ ਬਣਾ ਕੇ ਇਸ ਤਰ੍ਹਾਂ ਰੈਡੀ ਕਰੀ ਆ ਤੇ ਹੁਣ ਸਿੱਧੇ ਪਾਸੇ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਪਹਿਲਾ ਫੰਦਾ ਆਪਣਾ ਐ ਸਟਿਚ ਵਾਲਾ, ਇਹਨੂੰ ਆਪਾਂ ਉਤਾਰ ਲਵਾਂਗੇ। ਉਸ ਤੋਂ ਬਾਅਦ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, 1, 2, 3 ਤੇ 4। ਧਾਗਾ ਬਾਹਰ ਨੂੰ ਕਰਾਂਗੇ, ਚਾਰ ਕੁੰਡੇ ਸਿੱਧੇ, 1, 2, 3, 4। ਠੀਕ ਹੈ, ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। 1, 2, 3, 4। ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਇਸ ਤਰੀਕੇ ਨਾਲ ਬਹੁਤ ਹੀ ਜਿਹੜਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਇਸ ਤਰ੍ਹਾਂ ਚਾਰ ਕੁੰਡੇ ਸਿੱਧੇ, ਲਾਸਟ ਵਾਲਾ ਐ ਸਟਿਚ ਹੈ, ਉਹਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਠੀਕ ਹੈ ਜੀ। ਡਿਜ਼ਾਈਨ ਦੀ ਪਹਿਲੀ ਸਿਲਾਈ, ਦੂਜੀ ਸਿਲਾਈ ਸਿੱਧੇ ਪਾਸੇ ਤੋਂ, ਡਿਜ਼ਾਈਨ ਦੀ ਤੀਜੀ ਸਿਲਾਈ ਹੈ ਬੈਕ ਸਾਈਡ ਤੋਂ। ਪਹਿਲਾ ਕੁੰਡਾ ਆਪਾਂ ਉਤਾਰ ਲਾਂਗੇ। ਇਸ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖ ਰਹੇ ਨੇ, ਆਪਾਂ ਉਸੇ ਤਰ੍ਹਾਂ ਦੇ ਹੀ ਬਣਾ ਕੇ ਰੈਡੀ ਕਰਾਂਗੇ। ਚਾਰ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕਰਿਆ, ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਜਾਣੀ ਕਿ ਪੂਰੀ ਸਿਲਾਈ ਦੇ ਵਿੱਚ ਆਪਾਂ ਨੇ ਇੱਦਾਂ ਹੀ ਰਿਪੀਟ ਕਰਨਾ। ਚਾਰ ਕੁੰਡੇ ਉਲਟੇ, ਲਾਸਟ ਵਿੱਚ ਚਾਰ ਕੁੰਡੇ ਸਿੱਧੇ ਔਰ ਐ ਸਟਿਚ ਵਾਲਾ ਉਲਟਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਆ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰ ਲਾਂਗੇ। ਜਿਸ ਤਰ੍ਹਾਂ ਆਪਾਂ ਨੇ ਦੂਜੀ ਸਿਲਾਈ ਬਣਾਈ ਹੈ, ਉਸੇ ਤਰ੍ਹਾਂ ਹੀ ਆਪਾਂ ਇਹ ਸਿਲਾਈ ਬਣਾਵਾਂਗੇ। ਚਾਰ ਕੁੰਡੇ ਉਲਟੇ, ਧਾਗਾ ਬਾਹਰ ਨੂੰ ਕਰਾਂਗੇ, ਚਾਰ ਕੁੰਡੇ ਸਿੱਧੇ, ਇਸ ਤਰ੍ਹਾਂ ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ। ਸੇਮ ਪੈਟਰਨ ਚੱਲੂਗਾ ਇਸ ਤਰ੍ਹਾਂ। ਲਾਸਟ ਵਾਲਾ ਤੁਸੀਂ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾ ਲਿਓ ਜੀ। ਠੀਕ ਹੈ। ਦੇਖੋ, ਡਿਜ਼ਾਈਨ ਦੀਆਂ ਪੰਜ ਸਿਲਾਈਆਂ ਇਹਦੀਆਂ ਕੰਪਲੀਟ ਹੋ ਗਈਆਂ ਇਸ ਤਰੀਕੇ ਨਾਲ। ਛੇਵੀਂ ਸਿਲਾਈ ਆ, ਹੁਣ ਆਪਾਂ ਇਹਦਾ ਕਲਰ ਹੈ ਜਿਹੜਾ ਉਹ ਚੇਂਜ ਕਰਾਂਗੇ।
ਛੇਵੀਂ ਸਿਲਾਈ ਆ, ਆਪਾਂ ਤੀਜਾ ਕਲਰ ਜਿਹੜਾ ਐਡ ਕਰਾਂਗੇ। ਤੁਸੀਂ ਕੋਈ ਵੀ ਕਲਰ ਜਿਹੜਾ ਤੁਹਾਨੂੰ ਪਸੰਦ ਹੋਊਗਾ ਉਹ ਲਾ ਸਕਦੇ ਹੋ। ਤਾਂ ਆਪਾਂ ਥਰਡ ਕਲਰ ਆ, ਡਿਜ਼ਾਈਨ ਦੀ ਛੇਵੀਂ ਸਿਲਾਈ ਆ ਬੈਕ ਸਾਈਡ ਤੋਂ। ਇਹਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਉਲਟਾ ਉਲਟਾ ਹੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰੀਕੇ ਨਾਲ। ਪੰਜ ਸਿਲਾਈਆਂ ਇੱਕ ਕਲਰ ਦੀਆਂ ਆਪਾਂ ਨੇ ਪਾਈਆਂ ਨੇ। ਹੁਣ ਇਹ ਆਪਣੀ ਤੀਜੇ ਕਲਰ ਦੀ ਪਹਿਲੀ ਸਿਲਾਈ ਹੈ। ਪੰਜ ਸਿਲਾਈਆਂ ਹੀ ਆਪਾਂ ਹੁਣ ਇਹ ਵਾਈਟ ਕਲਰ ਦੀਆਂ ਪਾਵਾਂਗੇ। ਬਹੁਤ ਹੀ ਪਿਆਰਾ ਅਤੀ ਸੁੰਦਰ ਡਿਜ਼ਾਈਨ ਬਣ ਕੇ ਰੈਡੀ ਹੋਊਗਾ। ਦੇਖੋ, ਹੁਣ ਆਪਣੀ ਵਾਈਟ ਕਲਰ ਦੀ ਪਹਿਲੀ ਸਿਲਾਈ ਕੰਪਲੀਟ ਹੋਊਗੀ ਬੈਕ ਸਾਈਡ ਤੋਂ। ਵਾਈਟ ਕਲਰ ਦੀ ਆਪਣੀ ਦੂਜੀ ਸਿਲਾਈ ਆ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਹੁਣ ਆਪਾਂ ਨੇ ਡਿਜ਼ਾਈਨ ਚੇਂਜ ਕਰਨਾ, ਜਿੱਥੇ ਆਪਾਂ ਨੇ ਉਲਟੇ ਕੁੰਡੇ ਬਣਾਏ ਸੀ ਉੱਥੇ ਆਪਾਂ ਸਿੱਧੇ ਬਣਾਵਾਂਗੇ। ਚਾਰ ਕੁੰਡੇ ਸਿੱਧੇ, ਇਸ ਤਰੀਕੇ ਨਾਲ, ਚਾਰ ਕੁੰਡੇ ਉਲਟੇ, 3, 4, ਇਸ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਚਾਰ ਕੁੰਡੇ ਹੁਣ ਸਿੱਧੇ, ਜਿੱਥੇ ਆਪਾਂ ਨੇ ਉਲਟੇ ਕੁੰਡੇ ਬਣਾਏ ਸੀ ਉੱਥੇ ਆਪਾਂ ਸਿੱਧੇ ਕੁੰਡੇ ਬਣਾਏ ਆ, ਜਿੱਥੇ ਸਿੱਧੇ ਕੁੰਡੇ ਬਣਾਏ ਸੀ ਉੱਥੇ ਆਪਾਂ ਨੇ ਉਲਟੇ ਕੁੰਡੇ ਬਣਾਏ ਆ। ਠੀਕ ਹੈ, ਇਸੇ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ। ਪੰਜ ਪੰਜ ਸਿਲਾਈਆਂ ਆਪਣਾ ਇੱਕ ਇੱਕ ਕਲਰ ਦੀਆਂ ਆਪਾਂ ਨੇ ਪਾਉਣੀਆਂ ਨੇ। ਛੇਵੀਂ ਸਿਲਾਈ ਆ, ਉਹਦੇ ਵਿੱਚ ਆਪਾਂ ਕਲਰ ਚੇਂਜ ਕਰ ਲੈਂਦੇ ਹਾਂ। ਠੀਕ ਹੈ ਜੀ, ਵਾਈਟ ਕਲਰ ਦੀਆਂ ਵੀ ਦੋ ਸਿਲਾਈਆਂ ਆਪਾਂ ਨੇ ਬਣਾ ਲਈਆਂ ਤੇ ਹੁਣ ਸੇਮ ਪੈਟਰਨ ਹੈ ਇਸ ਤਰੀਕੇ ਨਾਲ, ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸ ਰਹੇ ਹੋਣਗੇ ਉਸੇ ਤਰ੍ਹਾਂ ਦੇ ਆਪਾਂ ਨੇ ਬਣਾਉਣੇ ਆ। ਇੱਥੇ ਹੁਣ ਜਿਹੜੇ ਉੱਧਰ ਪੁੱਠੇ ਬਣਾਏ ਆ, ਇੱਧਰ ਸਿੱਧੇ ਬਣਨਗੇ ਇਸ ਤਰੀਕੇ ਨਾਲ। ਚਾਰ ਕੁੰਡੇ ਸਿੱਧੇ, ਡਿਜ਼ਾਈਨ ਦੀ ਤੀਜੀ ਸਿਲਾਈ ਹੈ ਬੈਕ ਸਾਈਡ ਤੋਂ, ਚਾਰ ਕੁੰਡੇ ਉਲਟੇ, ਇਹ ਮੈਂ ਤੀਜੀ ਔਰ ਚੌਥੀ ਸਿਲਾਈ ਸੇਮ ਬਣ ਗਈ ਆ। ਜਿਸ ਤਰ੍ਹਾਂ ਉੱਧਰ ਹੈ ਉਸੇ ਤਰ੍ਹਾਂ ਹੀ ਉਹਦੇ ਉੱਪਰ ਆਪਾਂ ਨੇ ਬਣਾ ਲੈਣਾ, ਜਿਸ ਤਰ੍ਹਾਂ ਇੱਧਰ ਆਪਾਂ ਨੂੰ ਕੁੰਡੇ ਦਿਖ ਰਹੇ ਨੇ ਉਸ ਤਰ੍ਹਾਂ ਆਪਾਂ ਨੇ ਬਣਾ ਲੈਣੇ ਨੇ। ਇਹ ਚੌਥੀ ਤੇ ਪੰਜਵੀਂ ਸਿਲਾਈ ਮੈਂ ਬਣਾ ਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੀ ਛੇਵੀਂ ਸਿਲਾਈ ਤੇ। ਦੇਖੋ ਜੀ, ਵਾਈਟ ਕਲਰ ਦੀਆਂ ਵੀ ਆਪਾਂ ਨੇ ਪੰਜ ਸਿਲਾਈਆਂ ਜਿਹੜੀਆਂ ਗਰੀਨ ਵਾਂਗ ਪਾ ਦਿੱਤੀਆਂ ਨੇ। ਉਸ ਤੋਂ ਬਾਅਦ ਆਪਾਂ ਹੁਣ ਜਿਹੜਾ ਇਹ ਵਾਲਾ ਥਰਡ ਕਲਰ ਹੈ ਇਹਨੂੰ ਐਡ ਕਰਨਾ, ਠੀਕ ਹੈ। ਇਹ ਆਪਣਾ ਨੀਚੇ ਬਾਰਡਰ ਦੇ ਵਿੱਚ ਲੱਗਿਆ ਹੋਇਆ ਹੀ ਹੈ, ਇਹਨੂੰ ਆਪਾਂ ਇੱਦਾਂ ਹੀ ਉੱਪਰ ਲੈ ਜਾਵਾਂਗੇ। ਇਹ ਆਪਾਂ ਹੁਣ ਉਲਟੀ ਸਿਲਾਈ ਬਣਾਵਾਂਗੇ। ਵੈਸੇ ਹੁਣ ਇਹਦੀ ਆਪਾਂ ਛੇਵੀਂ ਸਿਲਾਈ ਕਹਿ ਸਕਦੇ ਹਾਂ, ਔਰ ਆਪਾਂ ਇਹ ਜਦੋਂ ਆਪਾਂ ਕਲਰ ਅਲੱਗ ਤੋਂ ਐਡ ਕਰਦੇ ਹਾਂ ਤਾਂ ਆਪਾਂ ਨੂੰ ਫਸਟ ਸਿਲਾਈ ਕਹਿ ਕੇ ਹੀ ਡਿਜ਼ਾਈਨ, ਕਿਉਂਕਿ ਇਹਦੀਆਂ ਸਿਲਾਈਆਂ ਫਿਰ ਜ਼ਿਆਦਾ ਹੋ ਜਾਂਦੀਆਂ ਨੇ, ਗਿਣਤੀ 'ਚ ਆਉਂਦੀਆਂ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਦਾ। ਤਾਂ ਇਹ ਪਹਿਲੀ ਸਿਲਾਈ ਹੈ ਤੀਜੇ ਕਲਰ ਦੀ, ਇਹਨੂੰ ਆਪਾਂ ਉਲਟੇ ਪਾਸੇ ਤੋਂ ਸਟਾਰਟ ਕਰਾਂਗੇ, ਸਾਰੇ ਕੁੰਡੇ ਉਲਟੇ ਬਣਾਵਾਂਗੇ, ਠੀਕ ਹੈ। ਪੰਜ ਸਿਲਾਈਆਂ ਮੈਂ ਗ੍ਰੀਨ ਕਲਰ ਦੀਆਂ ਐਡ ਕੀਤੀਆਂ ਨੇ, ਪੰਜ ਹੀ ਵਾਈਟ ਕਲਰ ਦੀਆਂ। ਛੇਵੀਂ ਸਿਲਾਈ ਹੈ ਜਿਹੜੀ ਆਪਾਂ ਉਹ 'ਤੇ ਨਵਾਂ ਕਲਰ ਐਡ ਕਰ ਲੈਂਦੇ ਹਾਂ ਬੈਕ ਸਾਈਡ ਤੋਂ, ਠੀਕ ਹੈ ਜੀ। ਤਾਂ ਹੁਣ ਆਪਾਂ ਇਹ ਕਲਰ ਐਡ ਕਰਕੇ ਕਲਰ ਆਪਾਂ ਨੇ ਐਡ ਜਿਹੜਾ ਕਰ ਲਿਆ ਬੈਕ ਸਾਈਡ ਤੋਂ। ਹੁਣ ਆਪਾਂ ਇਹਦਾ ਜਿਹੜਾ ਡਿਜ਼ਾਈਨ ਬਣਾਵਾਂਗੇ ਤੁਹਾਨੂੰ ਦੱਸਦੇ ਹਾਂ। ਪਹਿਲਾ ਫੰਦਾ ਆਪਾਂ ਉਤਾਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜੇ ਕੁੰਡੇ ਆਪਣੇ ਸਿੱਧੇ ਬਣੇ ਹੋਏ ਨੇ ਉੱਥੇ ਆਪਾਂ ਉਲਟੇ ਕੁੰਡੇ ਬਣਾਵਾਂਗੇ। ਪਹਿਲਾਂ ਉਲਟਿਆਂ ਉੱਪਰ ਸਿੱਧੇ ਬਣਾਏ ਸੀ, ਹੁਣ ਸਿੱਧਿਆਂ ਦੇ ਉੱਪਰ ਆਪਾਂ ਉਲਟੇ ਬਣਾਵਾਂਗੇ। ਚਾਰ ਕੁੰਡੇ ਉਲਟੇ, ਠੀਕ ਹੈ, ਇਸ ਤਰੀਕੇ ਨਾਲ ਚਾਰ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ, ਠੀਕ ਹੈ, ਚਾਰ ਕੁੰਡੇ ਫੇਰ ਉਲਟੇ। ਜਦੋਂ ਡਿਜ਼ਾਈਨ ਸ਼ੁਰੂ ਕਰਨਾ ਤਾਂ ਸਿੱਧੇ ਕੁੰਡਿਆਂ ਦੇ ਉੱਪਰ ਉਲਟੇ ਕੁੰਡੇ ਬਣਾਉਣੇ ਆ, ਉਲਟੇ ਕੁੰਡਿਆਂ ਦੇ ਉੱਪਰ ਆਪਾਂ ਨੇ ਸਿੱਧੇ ਕੁੰਡੇ ਬਣਾਉਣੇ ਆ। ਇਸ ਤਰੀਕੇ ਦੇ ਨਾਲ ਬਹੁਤ ਹੀ ਸੋਹਣੀ ਤੁਹਾਡੀ ਕੋਟੀ ਜਿਹੜੀ ਬਣ ਕੇ ਤਿਆਰ ਹੋਊਗੀ। ਤੁਸੀਂ ਇੱਕ ਵਾਰੀ ਡਿਜ਼ਾਈਨ ਨੂੰ ਟਰਾਈ ਜ਼ਰੂਰ ਕਰਕੇ ਦੇਖਿਓ ਅਤੇ ਹਰ ਇੱਕ ਨੂੰ ਇਹ ਡਿਜ਼ਾਈਨ ਇੰਨਾ ਜ਼ਿਆਦਾ ਪਸੰਦ ਹੋਊਗਾ। ਭਾਂਤ ਭਤੀਲੀਆਂ ਬੁਣਤੀਆਂ ਜਿਹੀਆਂ ਪਾਉਣ ਨਾਲੋਂ ਨਾਲੇ ਤਾਂ ਸੌਖਾ, ਨਾਲੇ ਰੰਗ ਬਰੰਗਾ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਤੁਸੀਂ ਚਾਹੋ ਤਾਂ ਇਹਨੂੰ ਡਾਰਕ ਕਲਰਾਂ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਇੱਥੇ ਲਾਈਟ ਜਿਹੇ ਕਲਰ ਜ਼ਿਆਦਾ ਐਡ ਕੀਤੇ ਹੋਏ ਨੇ। ਠੀਕ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਦੇਖੋ, ਦੋ ਸਲਾਈਆਂ ਆਪਾਂ ਨੇ ਇਹ ਕਲਰ ਦੀਆਂ ਪਾਤੀਆਂ, ਤਿੰਨ ਸਲਾਈਆਂ ਹੋਰ ਮੈਂ ਇਸ ਕਲਰ ਦੀਆਂ ਬਣਾ ਕੇ, ਕਿਉਂਕਿ ਤੁਹਾਨੂੰ ਪਤਾ ਹੁਣ ਸਲਾਈਆਂ ਸੇਮ ਹੀ ਪੈਣਗੀਆਂ। ਪੁੱਠੇ ਪਾਸੇ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖਦੇ ਉਸ ਤਰ੍ਹਾਂ ਦੇ ਬਣਾਉਣੇ ਆ, ਸਿੱਧੇ ਪਾਸੇ ਤੋਂ ਸੇਮ ਪੈਟਰਨ ਚੱਲੂਗਾ। ਠੀਕ ਹੈ ਜੀ, ਇਹ ਤਿੰਨ ਸਲਾਈਆਂ ਕੰਪਲੀਟ ਕਰਕੇ ਫਿਰ ਮੈਂ ਤੁਹਾਨੂੰ ਅੱਗੇ ਦਿਖਾਉਣੀ ਆ। ਲਓ ਜੀ, ਇਹ ਜਿਹੜੀਆਂ ਪੰਜ ਸਲਾਈਆਂ ਮੈਂ ਕੰਪਲੀਟ ਕਰਤੀਆਂ, ਦੇਖੋ ਡਿਜ਼ਾਈਨ ਬਣ ਗਿਆ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਇਹ ਡਿਜ਼ਾਈਨ ਆ। ਹੁਣ ਫੇਰ ਤੁਸੀਂ ਇਹਨੂੰ ਇੱਥੋਂ ਪਹਿਲੀ ਸਿਲਾਈ ਤੋਂ ਸਟਾਰਟ ਕਰ ਸਕਦੇ ਹੋ। ਬੈਕ ਸਾਈਡ ਤੋਂ ਗ੍ਰੀਨ ਕਲਰ ਜਿਹੜਾ ਐਡ ਹੋ ਜਾਊਗਾ। ਦੁਬਾਰਾ ਤੋਂ ਫਿਰ ਰਿਪੀਟ ਪੈਟਰਨ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਇੱਕ ਵਾਰ ਇਹਨੂੰ ਟਰਾਈ ਤੁਸੀਂ ਜ਼ਰੂਰ ਕਰਿਓ।